ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਚ ਕੁਝ ਲੋਕਾਂ ਵੱਲੋਂ ਨਿਸ਼ਾਨ ਸਾਹਿਬ ਨੂੰ ਕੁੱਟਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਲੋਕਾਂ ਚ ਕਾਫੀ ਰੋਸ ਦੇਖਣ ਨੂੰ ਮਿਲਿਆ ਹੁਣ ਇਸ ਮਾਮਲੇ ਸੰਬੰਧੀ ਨਿਸ਼ਾਨ ਸਾਹਿਬ ਪੁੱਟਣ ਵਾਲੇ ਤੇ ਨਾਲ ਗੱਲਬਾਤ ਕੀਤੀ ਗਈ ਤੇ ਮਾਮਲੇ ਚ ਵੱਖਰਾ ਹੀ ਮੋੜ ਸਾਹਮਣੇ ਆਇਆ ਉਹਨੇ ਦੱਸਿਆ ਕਿ 1975 ਤੋਂ ਲਗਾਤਾਰ ਇਸ ਜ਼ਮੀਨ ਨੂੰ ਵਰਤ ਰਹੇ ਨੇ ਸ਼ੁਰੂ ਚੇ ਪੰਚਾਇਤੀ ਜ਼ਮੀਨ ਜਿਸ ਨੂੰ ਕੇ ਮੌਜੂਦਾ ਸਰਪੰਚ ਵੱਲੋਂ ਉਹਨਾਂ ਨੂੰ ਵਰਤਨ ਲਈ ਦਿੱਤੀ ਗਈ ਸੀ ਤੇ ਇਸ ਜ਼ਮੀਨ ਦੇ ਕਾਗਜ਼ਾਤ ਵੀ ਉਹਨਾਂ ਦੇ ਕੋਲ ਮੌਜੂਦ ਨੇ ਪੰਚਾਇਤੀ ਜ਼ਮੀਨ ਕੁਝ ਸਮੇਂ ਬਾਅਦ ਕਾਰਪੋਰੇਸ਼ਨ ਦੇ ਅੰਡਰ ਆ ਗਈ ਤੇ ਹੁਣ ਤੱਕ ਉਹ ਲ ਬਰਤੋਕਰਦੇ ਆ ਰਹੇ ਨੇ ਉਹਨਾਂ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਲ ਕੇ ਇਸ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਨਿਸ਼ਾਨ ਸਾਹਿਬ ਲਗਾ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਕਾਲਤਾਖਤ ਸਾਹਿਬ ਜੀ ਨੂੰ ਬੇਨਤੀ ਕੀਤੀ ਤੇ ਉਹਨਾਂ ਕਿਹਾ ਕਿ ਮर्याਦਾ ਅਨੁਸਾਰ ਨਿਸ਼ਾਨ ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਫ਼-ਸੁਥਰੀ ਜਗ੍ਹਾ ਤੇ ਹੋਣਾ ਚਾਹੀਦਾ ਪਰ ਜੋ ਜ਼ਮੀਨ ਦੱਬਣ ਲਈ ਨਿਸ਼ਾਨ ਸਾਹਿਬ ਲਗਾਇਆ ਗਿਆ ਸੀ ਉਹ ਜਗ੍ਹਾ ਸਾਫ਼ ਨਹੀਂ ਹੈ ਤੇ ਨਾ ਹੀ ਇੱਥੇ ਕੋਈ ਸੇਵਾ ਕਰਦਾ ਉਹਨਾਂ ਨੇ ਕਿਹਾ ਕਿ ਹਾਲੇ ਦੁਆਲੇ ਦੇ ਲੋਕਾਂ ਨੇ ਵੀ ਇੱਥੇ ਨਿਸ਼ਾਨ ਸਾਹਿਬ ਲੱਗਣ ਦੇ ਤਰਾਜ਼ ਕੀਤਾ ਜਿਸ ਕਰਕੇ ਅਰਦਾਸ ਕਰਕੇ ਇਸ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ 60-65 ਸਾਲ ਹੋ ਗਏ ਆ ਜ਼ਮੀਨ ਰੋਂਗ ਦੇ ਕਾਰਪੋਰੇਸ਼ਨ ਦੀ ਜ਼ਮੀਨ ਆ ਪਹਿਲਾਂ ਪੰਚਾਇਤ ਦੀ ਸੀ ਪੰਚਾਇਤ ਤੋਂ ਹੁਣ ਕਾਰਪੋਰੇਸ਼ਨ ਬਣ ਗਈ ਕਾਰਪੋਰੇਸ਼ਨ ਕੋਲ ਚਲੇਗੀ ਅਸੀਂ ਉਦੋਂ ਤੋਂ ਵਾਅ ਕਰਾਂ 64-65 ਤੋਂ ਪੰਚਾਇਤ ਦੇ ਵੇਲੇ ਤੋਂ ਲੈ ਕੇ ਇਹ ਅੱਜ ਆ 18 ਨੂੰ ਵੀ ਜਮ੍ਹਾਂ ਬੰਦੀ ਆ ਇਹ ਵੀ ਸਾਡੇ ਨਾਂ ਆ ਨਵੀਂ ਜਿਹੜੀ ਬਣੀ ਆ ਇਹ ਜਿਹੜੇ ਲੋਕ ਨੇ ਸਾਡਾ ਆ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ ਜਨਾ ਚਰਵਾਉਣੇ ਆ ਅਸੀਂ ਮਾਲਕ ਆ ਜਦੋਂ ਕਾਰਪੋਰੇਸ਼ਨ ਤੇ ਹੱਕ ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ ਤੀਜੇ ਬੰਦੇ ਦਾ ਤੇ ਕੋਈ ਉਹਦੇ ਵਿੱਚ ਦਖਲਦੰਦੀ ਨਹੀਂ ਗਈ ਇਹ ਧੋਖ ਜਿਹੜੇ ਨੇ 2 ਮਹੀਨੇ ਹੋ ਗਏ ਆ 1.5 ਮਹੀਨਾ ਇਹਨਾਂ ਨੇ ਆ ਰਾਤ ਆਣ ਕੇ 11:30 ਵਜੇ ਤੇ ਨਿਸ਼ਾਨ ਸਾਫ ਕਰ ਦਿੱਤਾ ਪਹਿਲੀ ਬਗੀਚੇ ਗੋਡੇ-ਗੋਡੇ ਪੱਠੇ ਹੋਏ ਆ ਵਿੱਚ ਲੈ ਆ ਕੇ ਨਿਸ਼ਾਨ ਸਾਫ ਕਰ ਦਿੱਤਾ ਤੇ ਕਹਿੰਦੇ ਅਸੀਂ ਮਾਲਕ ਆ ਜੀ ਬਾਕੀ ਦੂਜੀ ਜਿਹੜੀ ਗੱਲ ਆ ਇਹਦੇ ਵਿੱਚ ਪਿੰਡ ਵਾਲਿਆਂ ਦਾ ਸਾਰਿਆਂ ਦਾ ਸੰਯੋਗ ਆ ਤੇ ਕਿਸੇ ਜਸੇਬੰਦੀ ਦਾ ਸੰਯੋਗ ਨਹੀਂ ਕਿ ਕਿਸੇ ਜੰਦੀ ਜਸੇਬੰਦੀ ਨੇ داخل ਦਿੱਤਾ ਹੋਵੇ ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਟਾਇਆ ਕੱਢਿਆ ਉਹ ਵੀ ਅਰਜ਼ਾਸ ਕਰਕੇ ਮਰਜ਼ੀਆ ਅਨਸਾਰ ਲਾਇਆ ਕੋਈ ਇਹਦੇ ਵਿੱਚ ਕਿਸੇ ਦਾ ਜ਼ਖ਼ਮ ਨਹੀਂਗਾ ਬਾਹਰ ਦੇ ਦਾ ਅਸੀਂ ਪਿੰਡ ਵਾਲਸੀ ਜਿਹੜੇ ਜਾਂ ਜ਼ਮੀਨ ਵਾਉਂਦੇ ਆ ਜਿਹੜੇ ਅਸੀਂ ਉਹਦੇ ਵਿੱਚ ਦਖਲਦਾਰ ਜੀ ਸਾਡੀ ਆ ਇਹ ਤੋਂ ਪਿੰਡ ਦੇ ਆ ਉਹ ਨਾਂ ਤੇ ਵੇਖੋ ਜੀ ਅਕਾਲ ਪੁਰਖ ਸਾਹਿਬ ਨੂੰ ਨਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਤੀਜਾ ਪੰਥ ਆ ਜਿਹਨਾਂ ਨੇ ਉਹ ਕਾਲੀਆਂ ਜੀਆਂ ਪੱਗਾਂ ਪੱਧੀਆਂ ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਰ ਨਹੀਂ ਟੇਕਿਆ ਕਦੇ ਗੁਰਦੁਆਰਿਆਂ ਪ੍ਰਸ਼ਾਦ ਨਹੀਂ ਕਰਿਆ ਉਹ ਆਪਣੇ ਆਪ ਨੂੰ ਪੰਥ ਸੇ ਹੀ ਸਮਝਦੇ ਆ ਤੇ ਆਉਂਦੇ ਆ ਵੀ ਅਹੀਂ ਜੋ ਆ ਗਏ ਆ ਅਹੀਂ ਆਪ ਪੰਥ ਸੇ ਮਾਰ ਕੇ ਆਹੀਂ ਹੋਣ ਵੀ ਅਸੀਂ ਬੜੀ ਸਹਿਨਸ਼ੀਲਤਾ ਰੱਖੀ ਆ ਡੇਢ ਦੋ ਮਹੀਨੇ ਸਹਿਨਸ਼ੀਲਤਾ ਰੱਖੀ ਆ ਪਿੰਨਾਂ ਨੂੰ ਸ਼ਾਨ ਸਾਹਿਬ ਨੂੰ ਨਹੀਂ ਛੇੜਨਾ ਅਸੀਂ ਬਾਹਰ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਕਾਰਪੋਰੇਸ਼ਨ ਸਾਰਿਆਂ ਦੇ ਭਾਜਨਾਸ ਕੀਤੀ ਆ ਪਰ ਅਸੀਂ ਉਸੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ ਮੁੱਢ ਤੋਂ ਸਾਡਾ ਰਿਕਾਰਡ ਆ ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਪੇ ਨਾ ਕੋਈ ਨਾ ਅਸੀਂ ਕਦੇ ਅਸੀਂ ਸਾਣੇ ਦਾ ਮੂੰਹ ਨਹੀਂ ਵੇਖਿਆ ਨਹੀਂ ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ ਪਰ ਸਾਡਾ ਕੋਈ ਦੇ ਵਿੱਚ ਰੋਲ ਨਹੀਂ ਆ ਕਿ ਅਸੀਂ ਵੀਡੀਓ ਬਣਾ ਕੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ ਬਿਲਕੁਲ ਬੇਅਦਬੀ ਹੋਈ ਆ ਉਹਦੀ ਉਹ ਉਹਨਾਂ ਕੀਤੀ ਆ ਲਾਉਣ ਵਾਲਿਆਂ ਨੇ ਸਭ ਪੁੱਟਣ ਵਾਲਿਆਂ ਬਿਲਕੁਲ ਆਪਣਾ ਪੰਜ ਕਕਾਰੀ ਸਿੰਘ ਸਾਹਿਬ ਆ ਉਹਨੇ ਅਜ਼ਾਸਾ ਕਰਕੇ ਮਹਾਰਾਜ ਨੂੰ ਯਾਦ ਕਰਕੇ ਤੇ ਫੇਰ ਹਾਂ ਉਤਾਰਿਆ ਰਮਾਲਾ ਉਹਦਾ ਤੇ ਫੇਰ ਅਸੀਂ ਉਖਾੜਿਆ ਉਥੋਂ ਉਖਾੜ ਕੇ ਅਸੀਂ ਉਹਨੂੰ ਥੱਲੇ ਨਹੀਂ ਪੁੰਜੇ ਵੀ ਨਹੀਂ ਰੱਖਿਆ ਮੋਟਿਆਂ ਦੇ ਚੋਕ ਕੇ ਅਸੀਂ ਬੋੜੀ ਸਾਹਿਬ ਗੁਰਦੁਆਰਾ ਸਾਡੇ ਲਾਗੇ ਉਸੇ ਜ਼ਮੀਨ ਤੇ ਉਸੇ ਛੱਡ ਕੇ ਆਏ ਹਾਂ ਹੁਣ ਕੀ ਮੰਗ ਕਰਦੇ ਹੁਣ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ ਜਿਹੜੀ ਜ਼ਮੀਨ ਆ ਬਿਲਕੁਲ ਕੋਈ ਜ਼ਖ਼ਮਦਾਰੀ ਨਾ ਕਰੇ ਸਾਡਾ ਹਾਂ ਕੇ ਸਾਡਾ ਚੱਲਦਾ ਕਾਰਪੋਰੇਸ਼ਨ ਦਾ ਉਹ ਕਾਰਪੋਰੇਸ਼ਨ ਦੇ ਹੱਕ ਚ ਹੋ ਜਾਵੇ ਉਹ ਸਾਡੇ ਹੱਕ ਚ ਹੋ ਜਾਵੇ ਉਹ ਦੋਵੇਂ ਤਰ੍ਹਾਂ ਅਸੀਂ ਲੜ ਰਹੇ ਹਾਂ ਇਹ ਤਕਰੀਬਨ 15-20 ਸਾਲ ਦੀ ਲੜਾਈ ਸਾਡੀ ਕਾਰਪੋਰੇਸ਼ਨ ਨਾਲ ਚੱਲਦੀ ਆ ਕਦੇ ਉਹ ਜਿੱਤ ਜਾਂਦੇ ਕਦੇ ਅਹੀ ਜਿੱਤ ਜਾਂਦੇ ਬੇਅਜ਼ੀ ਦੀ ਆਲੀ ਗੱਲ ਅਸੀਂ ਅਕਾਲ ਸਖਸਾਤ ਗਏ ਆ ਸਿੰਘ ਸਾਹਿਬ ਨੇ ਸਾਨੂੰ ਦਿੱਤੇ ਆ ਹੁਕਮਨਾਮੇ ਵੀ ਸਾਲ 1904 ਸਾਲ 1909 ਸਾਲ 1915 ਇਹ ਤਿੰਨ ਹੁਕਮਨਾਮੇ ਜੋ ਜਾਰੀ ਕੀਤੇ ਆ ਸਾਡੇ ਕੋਲ ਹੈਗੇ ਆ ਹੁਣ ਇਸ ਟਾਈਮ ਤੇ ਮਿਲੇ ਨਹੀਂ ਤੇ ਜਾਂਦੇ ਆ ਉਹਨਾਂ ਨੇ ਬਿਲਕੁਲ ਆਖਿਆ ਵੀ ਜਿਹੜਾ ਰੜਾ ਥਾਂ ਜਾਂ ਕਬਜ਼ੇ ਦੇ ਤੌਰ ਤੇ ਜਾਂ ਕਿਸੇ ਵੀ ਤਰ੍ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਨਿਸ਼ਾਨ ਸਾਹਿਬ ਨਹੀਂ ਲਾਇਆ ਜਾ ਸਕਦਾ। ਜੀ ਮਸਲਾ ਉਛਾਲਿਆ ਜਾ ਰਿਹਾ ਜੀ ਗੁਰੂ ਕੀ ਉਡਾਲੀ ਵਿਖੇ ਸ੍ਰੀ ਤਖਤ ਦੀ ਬੀਤ ਵੀ ਹੋਈ ਨਿਸ਼ਾਨ ਸਾਹਿਬ ਦੀ ਬੀਤ ਵੀ ਹੋਈ ਹੈ ਜੀ। ਇਸ ਮਸਲੇ ਬਾਰੇਹੀਂ ਇਹ ਦੱਸਣਾ ਚਾਹੁੰਦੇ ਆਂ ਵੀ ਕੋਈ ਨਿਸ਼ਾਨ ਸਾਹਿਬ ਦੀ ਬੀਤ ਵੀ ਨਹੀਂ ਕੀਤੀ ਗਈ। ਕਾਇਦਾ ਮਰਿਆਦਾ ਅਨੁਸਾਰ ਸਿੰਘ ਸਭਾ ਨੇ ਅਰਦਾਸ ਕਰਕੇ ਉਥੋਂ ਤੇ ਉਹਦਾ ਨਿਸ਼ਾਨ ਸਾਹਿਬ ਲਾਇਆ ਗਿਆ ਏ ਤੇ ਬਕਾਇਦਾ ਮਰਿਆਦਾ ਅਨੁਸਾਰੀ ਉਸ ਨੂੰ ਸਾਡੇ ਉਤਰਾਂ ਬੋੜੀ ਸਾਹਿਬ ਇਹ ਇਤਿਹਾਸਿਕ ਜਗ੍ਹਾ ਏ ਉੱਥੇ ਅਜੇ ਵੀ ਸ਼ਿਸ਼ੋਭਤ ਕੀਤਾ ਗਿਆ ਏ ਮਸਲਾ ਇਹ ਆ ਜੀ ਇਹ ਜਗ੍ਹਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਤੇ ਇਹ ਪੰਚਾਇਤੀ ਜ਼ਮੀਨ ਬਣਾਈ ਗਈ ਸੀ ਫਿਰ ਇਸ ਨੂੰ ਕਾਰਪੋਰੇਸ਼ਨ ਨੂੰ ਚਾਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ ਉਹਦਾ ਕੇਸ ਸਾਡੇ ਵਿੱਚ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਕਿ ਅਸੀਂ ਉਹਨੂੰ ਬੀਜ ਰਹੇ ਆ ਜੋ ਜੋ ਵੀ ਉਹਨੂੰ ਉਥੇ ਬੀਜ ਰਿਆ ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ ਤੇ ਬਸ ਮਸਲਾ ਇਹ ਆ ਜੀ ਉਹਦੇ ਲਾਗੇ ਇੰਦਰਾ ਕਲੋਨੀ ਐ ਜੋ ਉਸ ਵੇਲੇ ਮਰੱਬੇਬੰਦੀ ਵੇਲੇ ਬੇਜਮੀਨੇ ਬੇਕਰਾਂ ਨੂੰ ਇੰਦਰਾ ਕਲੋਨੀ ਕਰਕੇ ਉਹਨੂੰ ਗ੍ਰੈਂਡ ਲੀਵ ਵਾਸ਼ ਯੋਜਨਾ ਬਣਾਈ ਸੀ ਉਹ ਉੱਥੇ ਪਲਾਟ ਕੱਟੇ ਆ ਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ ਤੇ ਇਹ ਕੁਝ ਸ਼ਰਾਰਤੀ ਅੰਸਰ ਚਾਹੁੰਦੇ ਸੀ ਪੀ ਅਸੀਂ ਉਥੇ ਕਬਜ਼ਾ ਕਰ ਲਈਏ ਧਰਮ ਦੀ ਆੜੇਟ ਪਰ ਉਹ ਅਸੀਂ ਹਰ ਇੱਕ ਜਗ੍ਹਾ ਤੇ ਐਪਲੀਕੇਸ਼ਨਾਂ ਦਿੱਤੀਆਂ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਪੁਲਚ ਦੇ ਪ੍ਰਸ਼ੋਮਣੀ ਕਮੇਟੀ ਨੂੰ ਵੀ ਮਿਲੇ ਉਕਾਲ ਤਖਤ ਸਾਹਿਬ ਤੇ ਵੀ ਪਹੁੰਚ ਕੀਤੀ ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਕਿ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸਰੂਪਨਾ ਹੋਵੇ ਉਥੇ ਤੁਸੀਂ ਨਿਸ਼ਾਨ ਸਾਹਿਬ ਸਜੋਬਤ ਨਹੀਂ ਕਰ ਸਕਦੇ ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਦਬੀ ਹੋ ਰਹੀ ਹੈ ਸੰਗਤ ਦੀ ਮੰਗ ਉਸਾਰ ਲੋਕਾਂ ਦੀ ਪਿੰਡ ਵਾਲਿਆਂ ਦੀ ਮੰਗ ਉਸਾਰ ਅਸੀਂ ਉਹਨਾਂ ਨੂੰ ਪੂਰੇ ਰਹਿਤ ਮਰਿਆਦਾ ਨਾਲ ਤੇ ਉਸ ਨੂੰ ਨਿਸ਼ਾਨ ਸਾਹਿਬ ਨੂੰ ਉਥੋਂ ਮਤਲਬ ਉਹ ਪੂਰਾ 파ਟ ਨਹੀਂ ਦੱਸ ਰਿਹਾ ਸਿਰਫ ਇਹਨਾਂ ਬੱਸ ਰਿਹਾ ਵੀ ਜਦੋਂ ਵੀ ਕੋਈ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਿਨਾਂ ਬੰਦਿਆਂ ਦਾ ਟੁੱਟ ਨਹੀਂ ਸਕਦਾ ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਥੜੇ ਨੂੰ ਤੋੜਨਾ ਪੈਣਾ ਸੀ ਉਧਰ ਦੂਜੇ ਪਾਸੇ ਦੂਜੇ ਧਿਰ ਦਾ ਕਹਿਣਾ ਹੈ ਕਿ ਪੰਚਾਇਤੀ ਜ਼ਮੀਨ ਸਭ ਨੂੰ ਵਰਤਨ ਦਾ ਹੱਕ ਹੈ ਬੜੇ ਲੰਬੇ ਸਮੇਂ ਤੋਂ ਇਹ ਲੋਕ ਇਸ ਨੂੰ ਵਰਤਦੇ ਆ ਰਹੇ ਨੇ ਸੋਸ ਸਮੇਂ ਪਰ ਸਰਪੰਚ ਵੱਲੋਂ ਇਹਨਾਂ ਨੂੰ ਜ਼ਮੀਨ ਦਿੱਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ ਪਰ ਇਹਨਾਂ ਨੇ ਜ਼ਮੀਨ ਨੂੰ ਖੁਦ ਵਰਤਿਆ ਤੇ ਇੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਧਾਰਮਿਕ ਸਥਾਨ ਨਹੀਂ ਬਣਾਇਆ ਗਿਆ ਸੋਸੰਗਤ ਦੇ ਸਹਿਯੋਗ ਨਾਲ ਅਜੀਤ ਦੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਿਸ ਦੇ ਵਿੱਚ ਧਾਰਮਿਕ ਜਥੇਬੰਦੀਆਂ ਵੀ ਪਹੁੰਚੀਆਂ ਉਲਟੋ ਤਾਰ ਦਿੱਤਾ ਗਿਆ ਜਿਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ ਤੇ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਵੀ ਕਰਦੇ ਆ ਦਾਸ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚੀਆਂ ਨੇ ਉਹ ਜਿਹੜੀ ਘਟਨਾ ਵਾਪਰੀ ਇੱਕ ਮਤਭਾਗੀ ਘਟਨਾ ਸੀ ਜੋ ਕਿ ਕੁਝ ਥੋੜੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟ ਲਿਆ ਵਾ ਤੇ ਇਸ ਪ੍ਰਸ਼ਾਸਨ ਦੀ ਜਿਹੜੀ ਇਹ ਚਾਹੁੰਦੇ ਲਾਂਗਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਦੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਉਹਦੇ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਆ ਤੇ ਅਗਲਾ ਜਿਹੜਾ ਫੈਸਲਾ ਵੇਖੋ ਕੱਲ ਸਮੂਹ ਜਥੇਬੰਦੀਆਂ ਉਹ ਘਟਨਾਵਾਂ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ ਉਹਨਾਂ ਜਾਇਦਾ ਲੈਣਾ ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਹੋ ਕੇ ਜੁੱ ਫੈਸਲਾ ਕਰਨ ਗਿਆ ਅਗਲਾ ਫੈਸਲਾ ਹੋਊਗਾ ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ ਉਹ ਸਾਡੇ ਪਿੰਡ ਗੁਰੂ ਕੀ ਬਡਾਲੀ ਦੀ ਪੰਚਾਇਤੀ ਜ਼ਮੀਨ ਆ ਵੀ ਬਾਈ ਕਿਲੇ ਜਿੰਨ ਵਿੱਚੋਂ ਦੋ ਕਿਲੇਾਂ ਦੇ ਵਿੱਚ 1975 ਦੇ ਵਿੱਚ ਮਾਜੋਗ ਪ੍ਰਧਾਨ ਮੰਤਰੀ ਦਾ ਗਾਂਧੀ ਜੀ ਨੇ ਪਲਾਟਾਂ ਦੇ ਦਾਤੇ ਲਾਟ ਕੀਤੀ ਸੀ ਉਹਦੇ ਨਾਲ ਲੱਗਦੀ ਛੇ ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਕਿ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੁਝ ਨਿੱਜੀ ਤੌਰ ਤੇ ਵਰਤ ਲਈ ਤੁਸੀਂ ਇਹ ਜਗਾ ਲੈ 사ਦੇ ਉਸ ਜਿਹੜੀ ਕਾਰ ਹੁਣ ਕਾਰ ਪਿਛੇ ਦੇ ਵਿੱਚ ਆ ਗਈ ਹੈ ਜ਼ਮੀਨ ਪੁਰਕਾੜ ਪਿਛੇ ਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ ਤੇ ਅਸੀਂ ਮਤਲਬ ਜੇ ਆਪਣਾ ਕਾਰਪਿਛੇ ਦੀ ਮਤਲਬ ਜਗਾ ਤੇ ਨਿਸ਼ਾਨ ਲਾਇਆ ਜੋ ਅਸੀਂ ਆਪਣੀ ਦੱਸ ਰਿਹਾ ਵੀ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ ਇਹਨਾਂ ਦਾ ਤਾਂ ਵਿੱਚ ਕੋਈ ਰੋਲ ਹੀ ਨਹੀਂ ਬੰਦਾ ਇਹਨਾਂ ਦਾ ਕੋਈ ਹਾਕਮ ਨਹੀਂ ਬੰਦਾ ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ ਸ਼ਰਾਬਾਂ ਪੀ ਕੇ ਜੋੜਿਆ ਸਮੇਤ ਇਹਨਾਂ ਨੇ ਜੋ ਬਦਬੀ ਕੀਤੀ ਆ ਉਹ ਇੱਕ ਨਿੰਦਨਯੋਗ ਆ ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਜਦ ਵੀ ਜਦ ਵੀ ਦੇ ਬੋਦਿਆਂ ਰਹਿੰਦੀਆਂ ਨੇ ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਪੀ ਬੜੀ ਘਨੌਣੀ ਹਰਤ ਕਰਕੇ ਹਰਕਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ ਮਹਾਰਾਜ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਚੁਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ ਤੇ ਉਹ ਜਿਹੜੀ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦੇਿਆ ਤੇ ਅਸੀਂ ਇਹੋ ਬੇਨਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾਂ ਲਿਆਉਂਦਾ ਜਾਵੇ ਸਾਰੇ ਆਪਾਂ ਸੇਖਿਆ ਗੁਰੂ ਕਲਗੀਧਰ ਪਾਤਸ਼ਾਹ ਦੇ ਤੇ ਬਦਬੀ ਦੀ ਕਰਤਾਂ ਜਿਹੜੀ ਵਾਪਰੀਆ ਸਾਰਿਆਂ ਨੇ ਇਹਦੀ ਨਿੰਦਾ ਕਰਨੀ ਚਾਹੀਦੀ ਆ ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਸੀਂ ਪੂਰੇ ਗ੍ਰਿਫਤਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ ਉਹਨਾਂ ਤੇ ਸੰਘਰਸ਼ جاری ਰਹੇਗਾ ਕੱਲ ਸਾਡੀਆਂ ਸਰਮੋਹ ਜਥੇਬੰਦੀਆਂ ਪਹੁੰਚ ਰਹੀਆਂ ਨੇ ਜੋ ਫੈਸਲਾ ਉਹਨਾਂ ਕਰਨਾ ਉਹ ਸਾਡੇ ਸਿਰ ਮੱਥੇ ਪਰਵਾਨ ਹੋਗਾ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ